ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੈਂ ਹਾਂ Navneet Singh Wadhwa. ਆਤਿਸ਼ੀ ਦੀ ਵੀਡੀਓ ਨੂੰ ਲੈ ਕੇ ਜਾਂ ਕਹਿ ਲਈਏ ਕਿ ਦਿੱਲੀ ਵਿਧਾਨ ਸਭਾ ਦੇ ਵਿੱਚ ਆਤਿਸ਼ੀ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹੁਣ ਤੱਕ ਇਹ ਵਿਵਾਦ ਜਿਹੜਾ ਸੀ, ਉਹ ਦਿੱਲੀ ਵਿਧਾਨ ਸਭਾ ਵੱਲੋਂ ਜੋ ਨੋਟਿਸ ਜਾਰੀ ਕੀਤੇ ਗਏ ਸੀ, ਚਾਹੇ ਉਹ DGP ਨੂੰ ਜਾਰੀ ਕੀਤਾ ਗਿਆ ਸੀ, ਕਮਿਸ਼ਨਰ ਆਫ ਪੁਲਿਸ ਜਲੰਧਰ ਨੂੰ ਜਾਰੀ ਕੀਤਾ ਗਿਆ ਸੀ ਜਾਂ ਹੋਰ ਪਹਿਲਾਂ ਇੱਕ ਲੈਬ ਨੂੰ ਜਾਂ ਸਾਈਬਰ ਸੈੱਲ ਨੂੰ ਕੀਤਾ ਗਿਆ ਸੀ, ਉਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਜਾਂ ਕਹਿ ਲਓ ਕਿ ਪੰਜਾਬ ਪੁਲਿਸ ਦੇ ਇਹਨਾਂ ਤਮਾਮ ਅਫਸਰਾਂ ਵੱਲੋਂ ਲਗਾਤਾਰ ਸਮਾਂ ਮੰਗਿਆ ਜਾ ਰਿਹਾ ਸੀ ਜਵਾਬ ਦੇਣ ਦੇ ਲਈ। ਕੁਝ ਦਿਨ ਪਹਿਲਾਂ ਜੋ ਜਾਣਕਾਰੀ ਸੀ ਕਿ ਵਿਧਾਨ ਸਭਾ ਸਪੀਕਰ ਦਿੱਲੀ ਨੇ ਕਿਹਾ ਕਿ ਬਾਈ ਜਨਵਰੀ ਤੱਕ ਦਾ ਸਮਾਂ ਹੈ, ਜਵਾਬ ਦਿਓ, ਤੇ ਬੀਤੇ ਦਿਨ ਜਿਹੜਾ ਇੱਕ ਜਵਾਬ ਦਿੱਤਾ ਗਿਆ ਪੰਜਾਬ ਪੁਲਿਸ ਵੱਲੋਂ, DGP ਵੱਲੋਂ ਪੰਜਾਬ ਦੇ ਗ੍ਰਹਿ ਵਿਭਾਗ ਨੂੰ, ਔਰ ਗ੍ਰਹਿ ਵਿਭਾਗ ਨੇ ਜਵਾਬ ਭੇਜਿਆ ਸਪੀਕਰ ਨੂੰ, ਔਰ ਉਹਦੇ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਜਿਹੜੀ ਵੀਡੀਓ ਜਿਹਦੇ ਤਹਿਤ ਉਹ ਐਫ ਆਈ ਆਰ ਦਰਜ ਕੀਤੀ ਗਈ ਹੈ ਕਪਿਲ ਮਿਸ਼ਰਾ ਤੇ, ਉਹ ਬਿਲਕੁਲ ਠੀਕ ਹੈ, ਕਿਉਂਕਿ ਉਹ ਵੀਡੀਓ ਡਾਕਟਰੇਟ ਸੀ ਜੋ ਵੀਡੀਓ ਵਾਇਰਲ ਕੀਤੀ ਗਈ ਕਪਿਲ ਮਿਸ਼ਰਾ ਦੇ ਪਲੇਟਫਾਰਮ ਤੋਂ ਔਰ ਪੰਜਾਬ 'ਚ ਵੀ ਕੁਝ ਪਲੇਟਫਾਰਮ ਤੇ। ਪਰ ਹੁਣ ਇਹ ਮਸਲਾ ਇੱਥੇ ਨਹੀਂ ਰੁਕ ਰਿਹਾ, ਇਹ ਮਸਲਾ ਹੋਰ ਅੱਗੇ ਚਲਾ ਗਿਆ। ਮੈਂ ਇਹਦੇ ਤੇ ਅੱਜ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕਿਉਂਕਿ ਕੱਲ ਦੀ ਖਬਰ ਤੇ ਲਗਾਤਾਰ ਸ਼ਾਇਦ ਹੋ ਸਕਦਾ ਤੁਹਾਡੇ ਕੋਲ ਨਾ ਹੋਵੇ, ਕਿਉਂਕਿ ਕੱਲ ਲਗਾਤਾਰ ਮੀਡੀਆ ਦੇ ਵਿੱਚ ਕਾਂਗਰਸ ਵਾਲਾ ਸਾਰਾ ਕੁਝ ਚੱਲਦਾ ਰਿਹਾ। DGP ਸਾਹਿਬ ਨੇ ਚਿੱਠੀ ਲਿਖ ਕੇ ਕਹਿਤਾ, ਭਾਈ ਅਸੀਂ ਠੀਕ ਕੀਤਾ, ਜੋ ਵੀਡੀਓ ਸਾਡੇ ਕੋਲ ਸੀਗੀ ਅਸੀਂ ਉਹਦੀ ਜਾਂਚ ਕਰਾਈ ਹੈ, ਉਹਦੇ ਚੋਂ ਸਮਝ ਆਇਆ ਕਿ ਗੁਰੂ ਸ਼ਬਦ ਨਹੀਂ ਬੋਲਿਆ ਗਿਆ, ਜਿਸ ਕਰਕੇ ਪਰਚਾ ਠੀਕ ਕੀਤਾ ਗਿਆ। ਹੁਣ ਮਸਲਾ ਦਿੱਲੀ ਤੇ ਪੰਜਾਬ ਸਰਕਾਰ ਦਾ ਹੋ ਗਿਆ, ਕਿਉਂਕਿ DGP ਸਾਹਿਬ ਨੇ ਉਹ ਚਿੱਠੀ ਜਾਂ ਉਹ ਰਿਪੋਰਟ ਜਿਹੜੀ ਹੈ ਉਹ ਗ੍ਰਹਿ ਵਿਭਾਗ ਨੂੰ ਭੇਜੀ, ਔਰ ਉਹ ਗ੍ਰਹਿ ਵਿਭਾਗ ਤੋਂ, ਯਾਨੀ ਕਿ ਜੋ ਮੁੱਖ ਮੰਤਰੀ ਸਾਹਿਬ ਦਾ ਮਹਿਕਮਾ, ਉਹਦੇ ਤੋਂ ਗਈ ਸਪੀਕਰ ਨੂੰ। ਹੁਣ ਇੱਕ ਅਹਿਮ ਜਾਣਕਾਰੀ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ, ਔਰ ਬਹੁਤ ਅਹਿਮ ਜਾਣਕਾਰੀ ਹੈ ਜੋ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਔਰ ਇਹ ਸਾਂਝੀ ਕਰਨੀ ਇਸ ਵੇਲੇ ਬਹੁਤ ਜ਼ਰੂਰੀ ਵੀ ਹੈ, ਕਿਉਂਕਿ ਇਸ ਪੂਰੇ ਮਸਲੇ ਨੂੰ ਲੈ ਕੇ ਕਿਤੇ ਨਾ ਕਿਤੇ ਜੋ ਹਾਲਾਤ ਬਣਦੇ ਨਜ਼ਰ ਆ ਰਹੇ ਨੇ ਉਹ ਕਾਫੀ ਅਹਿਮ ਨੇ। ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਜੋ DGP ਵੱਲੋਂ ਚਿੱਠੀ ਜਾਰੀ ਕੀਤੀ ਗਈ ਸੀ, ਯਾਨੀ ਕਿ ਜੋ ਨੋਟਿਸ ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਭੇਜਿਆ ਸੀ, ਉਹਦਾ ਜਵਾਬ ਜੋ DGP ਸਾਹਿਬ ਨੇ ਦਿੱਤਾ, ਹੁਣ ਉਹਦੇ ਤੇ ਇੱਕ ਹੋਰ ਚਿੱਠੀ ਜਾਰੀ ਕਰ ਦਿੱਤੀ ਹੈ। ਮੈਂ ਨਾਲ ਲਾ ਰਿਹਾ, ਦਿੱਲੀ ਵਿਧਾਨ ਸਭਾ ਸਚਿਵਾਲੇ ਦੀ ਇਹ ਚਿੱਠੀ ਹੈ ਜਿਹਦੇ ਸਾਫ਼ ਤੌਰ ਤੇ ਲਿਖਿਆ ਗਿਆ ਸਬਜੈਕਟ ਜੋ ਜੋ DGP ਨੂੰ ਹੁਣ ਲਿਖੀ ਗਈ ਹੈ, ਉਹ ਉਹ ਐਡਰੈਸ ਸਿੱਧਾ DGP ਨੂੰ ਕਰ ਰਿਹਾ ਹੈ। ਸਬਜੈਕਟ ਉਹਦਾ ਹੈ ਕਿ F I R registered in Jalandhar Police Commissionerate regarding video clip of Miss Atishi, Honourable Leader of Opposition, Delhi Assembly. ਉਹ ਲਿਖ ਰਹੇ ਨੇ, "This is with reference to your letter number," ਜੋ ਕੱਲ ਭੇਜਿਆ ਗਿਆ ਸੀ, ਯਾਨੀ ਇੱਕੀ ਤਰੀਕ ਨੂੰ ਜੋ ਭੇਜ ਦਿੱਤਾ ਗਿਆ ਸੀ, "on the above subject and in reply to notice date ten one two twenty twenty-six, your reply along with the comments of the Commissioner of the Police Jalandhar enclosed therewith has been placed before the Honorable Speaker for further directions." ਉਹ ਕਹਿੰਦੇ ਕਿ ਤੁਹਾਡੀ ਚਿੱਠੀ ਆ ਗਈ ਹੈ, ਜੋ ਤੁਸੀਂ ਜਵਾਬ ਭੇਜਿਆ, ਜਿਹਦੇ ਤੁਸੀਂ ਉਹ ਰਿਮਾਰਕ ਕਮਿਸ਼ਨਰ ਜਲੰਧਰ ਦੇ ਵੀ ਲਿਖੇ ਹੋਏ ਨੇ, ਉਹ ਅਸੀਂ ਸਪੀਕਰ ਸਾਹਿਬ ਨੂੰ ਭੇਜ ਦਿੱਤੀ ਹੈ। "However, it is observed that the additional information documents sought vide notice dated ten one two twenty-six has not been provided. Accordingly, I am directed to request you to provide the following on or before the twenty-eight January twenty twenty-six positively." ਉਹ ਕਹਿ ਰਹੇ ਨੇ ਕਿ ਦਸ ਤਰੀਕ ਨੂੰ ਜੋ ਤੁਹਾਨੂੰ ਪਹਿਲਾਂ ਨੋਟਿਸ ਜਾਰੀ ਕਰਕੇ ਜੋ ਕਾਗਜ਼ ਮੰਗੇ ਗਏ ਸੀ ਨਾ, ਉਹ ਕਾਗਜ਼ ਤੁਸੀਂ ਅਜੇ ਵੀ ਨਹੀਂ ਦੇ ਰਹੇ ਹੋ, ਜਾਂ ਉਹ ਡਾਕੂਮੈਂਟ ਮੰਗਿਆ ਕੀ ਕੀ ਗਿਆ ਸੀ, ਕਹਿੰਦੇ ਉਹ ਹੁਣ ਅਠਾਈ ਤਰੀਕ ਤੱਕ ਦਿਓ।
ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਚਿੱਠੀ ਲਿਖ ਕੇ ਉਹਨਾਂ ਦੇ ਦਿੱਲੀ ਵਿਧਾਨ ਸਭਾ ਨੇ ਉਹ ਕਿਹਾ ਕਿ ਬਈ ਉਹ ਸਾਰੇ ਡਾਕੂਮੈਂਟ ਜੋ ਪਹਿਲੇ ਦਿਨ ਤੋਂ ਅਸੀਂ ਤੁਹਾਡੇ ਤੋਂ ਮੰਗ ਰਹੇ ਹਾਂ, ਤੁਹਾਡਾ ਜਵਾਬ ਨਹੀਂ ਚਾਹੀਦਾ। ਪਹਿਲੇ ਵੀ ਤੁਹਾਨੂੰ ਕਿਹਾ ਸੀ ਕਿ ਭਾਈ ਸਮਾਨ ਦਿਓ, ਤੁਹਾਡੇ ਕੋਲ ਕੀ ਹੈ, ਕਿਹਦੇ ਬਿਹਾਫ ਤੇ ਤੁਸੀਂ ਪਰਚਾ ਕੀਤਾ, ਕਿਹਦੇ ਬਿਹਾਫ ਤੇ ਤੁਸੀਂ ਜਾਂਚ ਕਰਾਈ ਹੈ, ਉਹ ਸਾਰਾ ਕੁਝ ਦਿਓ। ਉਹ ਤੁਸੀਂ ਨਹੀਂ ਦੇ ਰਹੇ ਹੋ। ਹੁਣ ਅਖੀਰਲੀ ਵਾਰ ਕਹਿ ਰਹੇ ਹਾਂ ਕਿ ਅਠਾਈ ਤਰੀਕ ਤੱਕ ਉਹ ਸਾਰਾ ਕੁਝ ਦਿਓ। ਜਵਾਬ, ਲਿਖਤੀ ਜਵਾਬ ਨਹੀਂ ਚਾਹੀਦਾ। ਉਹ ਕਹਿੰਦੇ ਨੇ ਕਿ copy of complaint and enclosure of the basis of which the F I R was registered, ਯਾਨੀ ਕਿ ਉਹ ਜਿਹੜੀ ਕੰਪਲੇਂਟ ਦੀ ਕਾਪੀ ਹੈ, ਜਿਹਦੇ ਬਿਹਾਫ ਤੇ ਤੁਸੀਂ ਐਫ ਆਈ ਆਰ ਦਰਜ ਕੀਤੀ ਹੈ, ਉਹ ਕਾਪੀ ਦੇ ਦਿਓ। Copy of the F I R filed in this regard, ਇਸ ਮੁਤੱਲਕ ਜਿਹੜੀ ਤੁਸੀਂ ਐਫ ਆਈ ਆਰ ਦਰਜ ਕੀਤੀ ਹੈ, ਉਹ ਦੇ ਦਿਓ। ਤੀਜਾ, copy of the report of the social media expert, technical cell, Punjab Police। ਹੁਣ ਜਿਹਦੇ ਬਿਹਾਫ ਤੇ ਤੁਸੀਂ ਉਹ ਜਾਂਚ ਕਰਾਈ ਹੈ, ਉਹ ਕਾਪੀ ਦੇ ਦਿਓ। ਚਾਹੇ ਉਹ ਟੈਕਨੀਕਲ ਸੈੱਲ ਹੈ ਤੁਹਾਡਾ ਕੋਈ ਜਾਂ ਸੋਸ਼ਲ ਮੀਡੀਆ ਦਾ ਕੋਈ ਐਕਸਪਰਟ ਹੈ ਪੰਜਾਬ ਪੁਲਿਸ ਦਾ, ਉਹ ਦੇ ਦਿਓ ਕਾਪੀ। ਚੌਥਾ, copy of the report of the Forensic Science Laboratory, Punjab, ਔਰ ਜਿਹੜੀ ਲੈਬ ਤੋਂ ਤੁਸੀਂ ਕਰਾਈ ਹੈ। ਇੱਕ ਤੇ ਪੰਜਾਬ ਪੁਲਿਸ ਦੇ ਸੋਸ਼ਲ ਮੀਡੀਆ ਸੈੱਲ ਦੀ ਰਿਪੋਰਟ, ਇੱਕ ਜਿਹੜੀ ਲੈਬ ਤੋਂ ਤੁਸੀਂ ਜਾਂਚ ਕਰਾਈ ਹੈ ਨਾ, ਉਹ ਜਿਹੜੀ ਹੈ ਉਹ ਵੀ ਤੁਸੀਂ ਨਾਲ ਦੇ ਨਾਲ ਕਾਪੀ ਇਹਦੇ ਨਾਲ ਲਾਓ। ਹੁਣ ਇਹ ਚਾਰ ਚੀਜ਼ਾਂ ਮੰਗ ਲਈਆਂ ਨੇ। ਹੁਣ ਦੇਖੋ, ਇਹਦੇ ਚ ਨਾ ਦੋ ਪੇਜ ਨੇ, ਦੋ ਪੇਜ। ਪਹਿਲੀ ਗੱਲ ਹੈ ਕਿ ਪੰਜਾਬ ਪੁਲਿਸ ਜਾਂ ਪੰਜਾਬ ਦੀ ਸਰਕਾਰ ਕਹੂੰਗਾ ਮੈਂ, ਉਹ ਲਗਾਤਾਰ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਭ ਕੁਝ ਠੀਕ ਹੈ, ਜੋ ਅਸੀਂ ਪਰਚਾ ਕੀਤਾ ਉਹ ਬਿਲਕੁਲ ਠੀਕ ਕੀਤਾ। ਪਰ ਦੂਜੇ ਪਾਸੇ ਲਿਖ ਕੇ ਵੀ ਦੇ ਰਹੇ ਕਿ ਅਸੀਂ ਸਾਰਾ ਕੁਝ ਠੀਕ ਕੀਤਾ, ਪਰ ਜੋ ਤੱਥ ਪਹਿਲੇ ਦਿਨ ਤੋਂ ਮੰਗੇ ਜਾ ਰਹੇ ਹੈ ਕਿ ਭਾਈ ਤੁਸੀਂ ਉਹ ਵੀਡੀਓ ਵੀ ਦੇ ਦਿਓ। ਹੁਣ ਵੀਡੀਓ ਦੀ ਗੱਲ ਤੇ ਆ ਨਹੀਂ ਰਹੀ। ਉਹ ਚਾਰ ਪੇਪਰ ਮੰਗ ਰਹੇ, ਕਹਿੰਦੇ ਕੰਪਲੇਂਟ ਜਿਹਨੇ ਦਿੱਤੀ ਉਹ ਕੰਪਲੇਂਟ ਦੀ ਕਾਪੀ ਦੇ ਦਿਓ, ਐਫ ਆਈ ਆਰ the copy ਦੇ ਦਿਓ, ਤੁਹਾਡੇ ਪੰਜਾਬ ਪੁਲਿਸ ਦੇ cyber cell, technical cell, social media cell, ਜੋ ਵੀ ਐਕਸਪਰਟ, ਉਹਦੀ ਕਾਪੀ ਦਿਓ ਤੇ ਜਿਹੜੀ ਵੀ ਲੈਬ ਤੋਂ ਤੁਸੀਂ ਜਾਂਚ ਕਰਾਈ ਹੈ ਉਹ ਕਾਪੀ ਦੇ ਦਿਓ ਰਿਪੋਰਟ ਦੀ। ਇਹ ਚਾਰ ਚੀਜ਼ਾਂ ਮੰਗ ਰਹੇ ਆ ਜੋ ਤੁਸੀਂ ਨਹੀਂ ਦੇ ਰਹੇ ਹੋ। ਹੁਣ ਇਹ ਟਕਰਾਅ ਦੀ ਸਥਿਤੀ ਹੋਰ ਵੱਧਦੀ ਨਜ਼ਰ ਆ ਰਹੀ ਹੈ। ਹੁਣ ਦੇਖੋ, ਇਹਦੇ ਚ ਦੂਜਾ ਪੇਚ ਜਿਹੜਾ ਹੁਣ ਮੈਂ ਉਹ ਦੱਸਣਾ, ਨੈਰੇਟਿਵ ਬਿਲਡਿੰਗ। ਮੈਂ ਤੁਹਾਨੂੰ ਪਹਿਲੇ ਹੀ ਕਿਹਾ ਕਿ ਇਹ ਸਰਕਾਰ ਨੈਰੇਟਿਵ ਬਿਲਡਿੰਗ ਦੇ ਵਿੱਚ ਬਹੁਤ ਮਾਸਟਰ ਹੈ। ਹੁਣ ਉਹ ਚਿੱਠੀ ਦੇ ਕੇ ਇੱਕੀ ਤਰੀਕ ਨੂੰ ਜੋ ਡੀਜੀਪੀ ਸਾਹਿਬ ਨੇ ਗ੍ਰਹਿ ਸਕੱਤਰ ਨੂੰ ਔਰ ਅੱਗੇ ਗਈ, ਉਹਦੇ ਨਾਲ ਇਹ ਪਰਸੈਪਸ਼ਨ ਦਿੱਤਾ ਕਿ ਅਸੀਂ ਬਿਲਕੁਲ ਠੀਕ ਕੀਤਾ ਜੀ, ਉਹ ਵੀਡੀਓ ਗਲਤ ਹੈ। ਹੁਣ ਸਵਾਲ ਵੱਡਾ ਹੈ ਕਿ ਵੀਡੀਓ ਤੇ ਗਲਤ ਹੈ, ਉਧਰ ਦਿੱਲੀ ਵਿਧਾਨ ਸਭਾ ਨੇ ਜਾਂਚ ਕਰਾ ਲਈ, ਉਹ ਕਹਿੰਦੇ ਵੀਡੀਓ ਬਿਲਕੁਲ ਠੀਕ ਹੈ, ਉਹਦੇ 'ਚ ਬੋਲੇ ਗਏ ਅਪਮਾਨਜਨਕ ਸ਼ਬਦ। ਫਿਰ ਸਾਰੀ ਗੱਲ ਆ ਕੇ ਤੁਰ ਗਈ ਵੀ ਸਮਾਨ ਦੇ ਦਿਓ। ਸਮਾਨ ਇੱਥੋਂ ਜਾ ਨਹੀਂ ਰਿਹਾ। ਕਿਉਂ? ਕਿਉਂਕਿ ਸਮਾਨ ਹੋਏ। ਹੁਣ ਸਵਾਲ ਵੱਡਾ ਹੈ ਕਿ ਜਿਹੜੇ ਐਕਸਪਰਟ ਦੀ ਰਿਪੋਰਟ ਦਿੱਲੀ ਵਿਧਾਨ ਸਭਾ ਭਾਲਦੀ ਹੈ, ਭਾਈ ਉਹ ਤੇ ਹੁਣ ਤੱਕ ਪਟਿਆਲਾ ਦੀ ਆਡੀਓ ਵਾਲੇ ਮਾਮਲੇ 'ਚ ਨਹੀਂ ਮਿਲੀ। ਉਹ ਤੇ ਜਥੇਦਾਰ ਸਾਹਿਬ ਕਹਿ ਰਹੇ ਜੀ ਜਾਂਚ ਕਰਾ ਲਓ, ਉਹਦੇ ਤੇ ਹੁਣ ਤੱਕ ਕੋਈ ਨਹੀਂ ਬੋਲਿਆ। ਤੁਹਾਨੂੰ ਪਤਾ ਹੀ ਕਿਹੜੀ ਵੀਡੀਓ ਦੀ ਮੈਂ ਗੱਲ ਕਰ ਰਿਹਾ, ਇਦਾਂ ਇਦਾਂ ਵਾਲੀ ਦੇਖ ਲਈ ਹੋਣੀ ਸਾਰਿਆਂ ਨੇ, ਉਹਦੀ ਕੀ ਬਣੀ? ਤੁਹਾਨੂੰ ਉਲਝਾਇਆ ਜਾ ਰਿਹਾ। ਮੈਂ ਬਾਰ-ਬਾਰ ਇੱਕੋ ਗੱਲ ਕਹਿ ਰਿਹਾ ਕਿ ਪੰਜਾਬੀ ਮਸਲੇ ਤੋਂ ਭਟਕ ਰਹੇ ਆ ਔਰ ਸ਼ਾਇਦ ਦੋਵੇਂ ਭਟਕਾ ਰਹੇ ਆ ਆ ਜਾਂਚ ਦੀ ਗੱਲ ਕਰਕੇ। ਹੁਣ ਅਗਲਿਆਂ ਦਾ ਤੇ ਨਹੀਂ ਪਤਾ ਕੀ ਮੰਤਵ ਹੈ, ਲੇਟ ਪੋਲਿਟਿਕਸ ਕਰਨੀ ਹੋਣੀ ਹੈ ਇਹਦੇ ਤੇ, ਹੁਣ ਨਹੀਂ ਕਰਨੀ ਹੋਣੀ, ਹੁਣ ਸੇ ਲਟਕਾਣਾ ਹੋਣਾ। ਮਸਲਾ ਇਹ ਨਹੀਂ ਹੈ ਕਿ ਆਤਿਸ਼ੀ ਨੇ ਕੀ ਬੋਲਿਆ, ਨਹੀਂ ਆਤਿਸ਼ੀ ਨੇ ਬੋਲਿਆ ਉਹ ਠੀਕ ਸੀ, ਗਲਤ ਸੀ, ਜਾਂਚ ਕਿੱਥੇ ਹੋਈ। ਮਸਲਾ ਹੈ ਕਿ ਆਤਿਸ਼ੀ ਨੇ ਬੋਲਿਆ ਤਾਂ ਇਹਦਾ ਮਤਲਬ ਬੇਅਦਬੀ ਹੋਈ ਹੈ।
ਜੇ ਬੋਲਿਆ, ਜੋ ਦਿੱਲੀ ਵਿਧਾਨ ਸਭਾ ਦੀ ਰਿਪੋਰਟ ਕਹਿ ਰਹੀ ਹੈ, ਔਰ ਤੁਸੀਂ ਕਹਿ ਰਹੇ ਹੋ ਨਹੀਂ ਬੋਲਿਆ, ਡਾਕਟਰੇਟ ਹੈ, ਤੇ ਫਿਰ ਦੇ ਦਿਓ ਸਮਾਨ। ਪੰਜਾਬੀਆਂ ਦਾ, ਸਿੱਖਾਂ ਦਾ ਮਸਲਾ ਇਹ ਹੋਣਾ ਚਾਹੀਦਾ ਕਿ ਗਲਤ ਬੋਲਿਆ ਤੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਕੋਈ ਇਸ ਤਰ੍ਹਾਂ ਦਾ ਨਾ ਬੋਲੇ। ਪਰ ਅਸੀਂ ਉਲਝੇ ਹੋਏ ਹਾਂ ਦੂਜੇ ਪਾਸੇ। ਪਰ ਕਿਉਂ ਉਲਝਾਇਆ ਹੋਇਆ? ਹੁਣ ਇਸ ਉਲਝਣ ਦੇ ਵਿੱਚ ਵੇਖੋ ਜਵਾਬ ਕੀ ਜਾਂਦਾ। ਦੇਖੋ, ਅਜੇ ਤੱਕ ਤੇ ਚਿੱਠੀਓ ਪੱਤਰੀ ਕਹਿੰਦੇ ਕਿ ਪੱਤਰੋ ਪੱਤਰੀ ਕੰਮ ਹੋਇਆ ਪਿਆ, ਨੋਟਿਸੋ ਨੋਟਿਸ ਕੰਮ ਹੋਇਆ ਪਿਆ। ਪਰ ਸਵਾਲ ਵੱਡਾ ਹੈ ਕਿ ਇਸ ਨੋਟਿਸ ਦਾ ਪੰਜਾਬ ਨੂੰ ਕੀ ਮਿਲ ਰਿਹਾ ਹੈ, ਸਿੱਖਾਂ ਨੂੰ ਕੀ ਮਿਲ ਰਿਹਾ ਹੈ? ਜੋ ਬਿਆਨ ਗਲਤ ਦਿੱਤਾ ਗਿਆ, ਜੇ ਦਿੱਤਾ ਗਿਆ, ਜੋ ਰਿਪੋਰਟ ਦਿੱਲੀ ਵਿਧਾਨ ਸਭਾ ਦੀ ਕਹਿ ਰਹੀ ਹੈ, ਫਿਰ ਆਤਿਸ਼ੀ ਤੇ ਕੀ ਕਾਰਵਾਈ ਕੀਤੀ ਗਈ? ਹੁਣ ਦਿੱਲੀ ਦਿੱਲੀ ਦੇ ਪਾਲੇ 'ਚ ਗੇਮ ਹੈਗੀ ਹੈ। ਐਸਜੀਪੀਸੀ ਕੰਪਲੇਨ ਦੇ ਆਈ ਹੈ, ਉਹ ਤੇ ਤੁਹਾਡੇ ਕੋਲ ਹੈਗੀ, ਕਰ ਦੋ ਪਰਚਾ ਬਈ ਤੁਸੀਂ ਆਪਣੀ ਰਿਪੋਰਟ ਚੱਕ। ਹੁਣ ਜੇ ਦਿੱਲੀ ਕਮਿਸ਼ਨਰ ਨੂੰ ਐਸਜੀਪੀਸੀ ਦੇ ਵਫਦ ਨੇ ਕੰਪਲੇਨ ਦੇਤੀ, ਉਸ ਕੰਪਲੇਨ ਦੇ ਬਿਹਾਫ ਤੇ ਦਿੱਲੀ ਵਿਧਾਨ ਸਭਾ ਤੋਂ ਕਹੋ ਜੀ ਲਿਆਓ ਰਿਪੋਰਟ ਦਿਓ, ਰਿਕਾਰਡ 'ਚ ਜੇ ਤੁਹਾਡੀ ਰਿਪੋਰਟ ਆ ਗਈ ਹੈ, ਲੋਕਾਂ ਨੂੰ ਉਲਝਾਓ ਨਾ ਨਾ ਸਾਰੇ, ਉਹ ਰਿਪੋਰਟ ਇਹਨਾਂ ਨੂੰ ਦਿਓ ਦਿੱਲੀ ਪੁਲਿਸ ਨੂੰ ਕਿ ਭਾਈ ਹਾਂ ਆਹ ਬੋਲਿਆ ਸੀ ਆਤਿਸ਼ੀ ਨੇ, ਕਰ ਦੋ ਪਰਚਾ, ਕੰਪਲੇਨ ਤੁਹਾਡੇ ਕੋਲ ਆਈ ਪਈ ਹੈ। ਸਵਾਲ ਵੱਡਾ ਹੈ ਕਿ ਸਿਆਸਤ ਹੋ ਰਹੀ ਹੈ ਆਤਿਸ਼ੀ ਦੇ ਮਸਲੇ ਨੂੰ ਲੈ ਕੇ, ਗੁਰੂਆਂ ਦੇ ਮਸਲੇ ਨੂੰ ਲੈ ਕੇ। ਹੁਣ ਸੱਚਾ ਕੌਣ ਹੈ, ਝੂਠਾ ਕੌਣ ਹੈ, ਤੈਅ ਕਰ ਲਓ, ਕਿਉਂਕਿ ਕੰਮ ਨੋਟਿਸੋ ਨੋਟਿਸ ਪੱਤਰੋ ਪੱਤਰੀ ਦੇ ਵਿਚਕਾਰ ਹੋ ਕੀ ਰਿਹਾ, ਉੱਥੋਂ ਨੋਟਿਸ ਆ ਰਿਹਾ, ਇਹ ਜਵਾਬ ਚਲਾ ਜਾਂਦਾ। ਅੱਜ ਕਿੰਨੇ ਦਿਨ ਹੋ ਗਏ? ਅੱਜ ਪੰਦਰਾਂ ਦਿਨ ਤੋਂ ਉੱਤੇ ਹੋ ਗਏ। ਛੇ ਤਰੀਕ ਦਾ ਸਟੇਟਮੈਂਟ ਹੈ, ਤੇਈ ਤਰੀਕ ਹੋ ਗਈ ਹੈ। ਦੱਸੋ ਕੀ ਬਣਿਆ? ਉਹ ਕਹਿੰਦੇ ਜੀ ਅਸੀਂ ਤੇ ਆਤਿਸ਼ੀ ਨੂੰ ਨੋਟਿਸ ਭੇਜਿਆ ਸੀ, ਉਹ ਪਹੁੰਚੇ ਨਹੀਂ ਜਵਾਬ ਦੇਣ ਲਈ, ਤੇ ਭਾਈ ਤੁਹਾਡੇ ਕੋਲ ਕੰਪਲੇਨਾਂ ਆ ਗਈਆਂ, ਤੁਹਾਡੇ ਕੋਲ ਰਿਪੋਰਟਾਂ ਆ ਗਈਆਂ, ਕਰ ਦੋ ਪਰਚਾ। ਸਵਾਲ ਵੱਡਾ ਹੈ। ਖੈਰ, ਇਸ ਪੂਰੇ ਮਸਲੇ ਨੂੰ ਲੈ ਕੇ ਹੁਣ ਦਿੱਲੀ ਵਿਧਾਨ ਸਭਾ ਦੇ ਹੁਣ ਨੋਟਿਸ ਦਾ ਵੇਖੋ ਪੰਜਾਬ ਪੁਲਿਸ ਕੀ ਜਵਾਬ ਦਿੰਦੀ ਹੈ। ਔਰ ਇਹ ਪਹਿਲੇ ਦਿਨ ਤੋਂ ਦਿੱਲੀ ਦੀ ਵਿਧਾਨ ਸਭਾ ਚਾਰੋਂ ਪੱਤਰ ਮੰਗ ਰਹੀ ਹੈ, ਚਾਰੋਂ ਕਾਗਜ਼ ਮੰਗ ਰਹੀ ਹੈ ਕਿ ਭਾਈ ਦੇ ਦਿਓ, ਪਰ ਨਹੀਂ ਦਿੱਤੇ ਜਾ ਰਹੇ। ਪਰ ਕੁੱਲ ਮਿਲਾ ਕੇ ਮਸਲਾ ਹੋਰ ਗੰਭੀਰ ਹੁੰਦਾ ਨਜ਼ਰ ਆ ਰਿਹਾ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।